ਹਾਂਜੀ ਬਾਪੂ ਜੀ, ਪਾਣੀ ਦਾ ਕੋਈ ਹੱਲ ਹੋਇਆ ਤੁਹਾਡੇ ਦਾ?
ਹਾਂਜੀ।
ਇਹਦਾ
ਹਾਂ, ਕੋਈ ਪਾਣੀ ਦਾ ਹੱਲ ਨਹੀਂ ਹੋਇਆ।
ਪਾਣੀ ਦਾ ਹੱਲ ਹੋਇਆ? ਅੱਛਾ।
ਹਾਂ, ਦੋ ਮਹੀਨੇ ਹੋ ਗਏ, ਬਸ ਐਂ ਤੁਰਿਆ ਫਿਰਦਾ ਕੰਮ। ਪਿੰਡਾਂ ਦਾ ਰਾਹ ਹੈ, ਨਾਲੇ ਤਾਂ ਨਾਲੇ ਘਰਾਂ ਵਾਲਿਆਂ ਨੂੰ ਬਹੁਤ ਔਖਾ।
ਅੱਛਾ, ਤੇ ਕਮੇਟੀ ਵਾਲੇ ਕੀ ਕਹਿੰਦੇ?
ਕਮੇਟੀ ਵਾਲਾ ਤਾਂ ਕੋਈ ਨਹੀਂ ਆਉਂਦਾ ਹੈ, ਬਥੇਰੇ ਜਾ ਜਾ ਕੇ ਆ ਗਏ।
ਅੱਛਾ,
ਹਾਂ, ਕਮੇਟੀ ਦਾ ਕੋਈ ਨਹੀਂ ਸੁਣਦਾ।
ਸੁਣਦਾ ਨਹੀਂ ਕੋਈ?
ਨਾ।
ਠੀਕ ਹੈ।
ਹਾਂ, ਇਹ ਤੁਸੀਂ ਕਰੋ ਜਿਹੜਾ ਕੁਛ ਕਰਨਾ ਆ ਕੇ ਮਾੜਾ ਮੋਟਾ। ਇਹ ਤਾਂ ਸੜਕ ਨਾਲ ਤਾਂ ਸੜਕ ਖਰਾਬ ਹੋ ਗਈ ਸਾਰੀ, ਇਹ ਘਰਾਂ 'ਚ ਪਾਣੀ ਵੜੀ ਜਾਂਦਾ।
ਹੂੰ, ਠੀਕ ਹੈ ਜੀ। ਆਹ ਤੁਹਾਡਾ ਘਰ ਆ ਜੀ ਆਹ?
ਹਾਂ, ਇੱਕ ਆਪਣੇ ਘਰ ਆ ਇਹ।
ਆਹ ਦੇਖੋ ਜੀ, ਹਾਲਾਤ ਦੇਖੋ ਆਹ ਆਹ ਇਹਨਾਂ ਦੀ ਫਲੱਸ ਹੈਗੀ।
ਹਾਂ, ਆਹ ਆਹ ਪਲਾਠ 'ਚ ਪਾਣੀ ਬੜਾ ਵੜਿਆ, ਇਹਨਾਂ ਨੇ ਮੂਹਰੇ ਰੇਤਾ ਸਿੱਟਤਾ ਲੋਕਾਂ ਨੇ ਤੇ ਬੰਨ ਲਾਈ ਬੈਠੇ ਨੇ।
ਬਾਪ ਆਹ ਦੇਖੋ ਜੀ, ਆਹ ਇਹਨਾਂ ਦੀ ਫਲੱਸ ਹੈ ਜੀ।
ਆਹ ਦੇਖੋ ਜੀ, ਇਹਦਾ ਇਹ ਤੀਹ ਪੈਂਤੀ ਸਾਲ ਹੋ ਗਏ, ਕਿਤੇ ਪਾਣੀ ਨਹੀਂ ਇਹਦੇ 'ਚ ਵੜਿਆ। ਇਹਨਾਂ ਨੇ ਮੂਹਰੇ ਮਿੱਟੀ ਸਿੱਟ ਕੇ ਤੇ ਆ ਪਾਣੀ ਵਾੜਤਾ ਫਿਰ।
ਜੀ ਬਾਪੂ ਜੀ ਦੱਸੋ।
ਦੋ ਮਹੀਨੇ ਹੋ ਗਏ ਪਾਣੀ ਖੜੇ ਨੂੰ, ਕੋਈ ਕਮੇਟੀ ਵਾਲੇ ਨਹੀਂ ਪੁੱਛਿਆ, ਹੋਰ ਤਾਂ ਅਫਸਰ ਨੇ ਪੁੱਛਣੇ ਕੀਤੀ।
ਅੱਛਾ, ਠੀਕ ਹੈ ਜੀ। ਠੀਕ ਹੈ। ਠੀਕ ਹੈ।
ਆਹ ਗੰਦੇ ਪਾਣੀ ਵੀ ਦੀ ਲੰਘਦੇ ਫਿਰਦੇ ਆ, ਸਾਡੀਆਂ ਬੁੜੀਆਂ ਕੁੜੀਆਂ ਜਵਾ ਕੇ ਵੱਲਾ।
ਠੀਕ ਹੈ। ਹਾਂ, ਕਿੰਨਾ ਟਾਈਮ ਹੋ ਗਿਆ ਜੀ?
ਚਾਰ ਮਹੀਨੇ ਹੋਣ ਵਾਲੇ ਨੇ, ਦੋ ਢਾਈ ਮਹੀਨੇ ਹੋਣ ਵਾਲੇ ਨੇ।
ਦੋ ਢਾਈ ਮਹੀਨੇ ਹੋ ਗਏ। ਕਮੇਟੀ ਵਾਲੇ ਕੁਛ ਕਰ ਰਹੇ ਨੇ?
ਕੋਈ ਨਹੀਂ, ਤੇ ਮਸ਼ੀਨ ਜੀ ਲਾ ਲੈਂਦੇ ਮਾੜੀ ਜੀ,
ਕੀਤਾ ਕੁਛ ਉਹਨਾਂ ਨੇ?
ਕੁਛ ਨਹੀਂ ਕਰਿਆ।
ਅੱਛਾ,
ਇੱਥੇ ਡਿੱਗੀ ਜਾਂਦੇ ਨੇ ਲੋਕ।
ਤੇਰੀ ਮੰਮੀ ਨੂੰ ਫੜਾ ਕੇ ਖਾ ਲਾ ਦੇ ਫੀਤਾ।
ਲੋਕ ਡਿੱਗਦੇ ਨੇ, ਡਿੱਗਣੀ ਹੈ ਜੀ ਲੋਕਾਂ ਨੇ ਤਾਂ। ਦੇਖੋ ਬਹੁਤ ਬੁਰਾ ਹਾਲ ਹੈ, ਨਾ ਤਾਂ ਇੱਥੇ ਕੋਈ ਕਮੇਟੀ ਸੁਣ ਰਹੀ ਹੈ ਜੀ। ਪੂਰਾ ਦੋ ਮਹੀਨਿਆਂ ਤੋਂ ਉੱਪਰ ਦਾ ਟਾਈਮ ਹੋ ਗਿਆ ਜੀ। ਆਹ ਦੇਖੋ,
ਲੈ ਲੈ ਫਿਰ,
ਆ ਜਾਂਦੇ ਦੇਖੋ ਜੀ, ਪਾਣੀ 'ਚ ਦੇਖੋ ਕਿਵੇਂ ਕੀ ਬੁਰਾ ਹਾਲ ਆ ਜੀ ਲੋਕਾਂ ਦਾ।
ਹੈ ਤੂੰ ਹੋਰ ਜਾਂਦਾ ਤੈਂ ਕੀ ਲੈਣਾ? ਤੂੰ ਤਾਂ ਹੀ ਰੱਖ ਲੈ ਇੱਥੇ ਦਾ
ਕੋਈ ਸੁਣਵਾਈ ਨਹੀਂ, ਕੋਈ ਕੁਛ ਨਹੀਂ ਹੈਗਾ। ਆਹ ਦੇਖੋ,
ਪਹਿਲਾਂ ਇੱਥੇ ਆਇਆ ਫਿਰ ਮੈਂ ਲੈ ਲੈਂਦਾ।
ਮਕਲਾਵਾ ਆਇਆ।
ਆਹ ਦੇਖੋ ਜੀ, ਵਿਚਾਰਿਆਂ ਬੁੜੀਆਂ ਕੁੜੀਆਂ ਦਾ ਬਹੁਤ ਬੁਰਾ ਹਾਲ ਹੈ।
ਗੰਦੇ ਮੀਂਹ ਦਾ ਪਾਣੀ, ਮੀਂਹ ਦਾ ਹੋਵੇ ਅਸੀਂ ਮੰਨ ਲਈਏ, ਮੀਂਹ ਦਾ ਭਾਈ ਤੂੰ ਮੀਂਹ ਨਹੀਂ
ਇਹਦਾ
ਕੋਈ ਇਹਦਾ ਕੋਈ ਹੱਲ ਨਹੀਂ ਹੈਗਾ ਜੀ।
ਪੈਂਦਾ।
ਹਾਂ
ਭਾਈ
ਆਹ ਸਾਰੀ ਗੱਲ ਹੈ।
ਹਾਂ, ਪੂਰਾ ਹੱਲ ਹੈ।
ਕੋਈ ਹੱਲ ਹੈਗਾ ਇਹਦਾ?
ਧਨੌਲੇ ਦੀਆਂ ਵਧਾਈਆਂ ਧਨੌਲੇ ਨੂੰ ਪਾਣੀ ਦੀਆਂ।
ਠੀਕ ਹੈ, ਇਹਦਾ ਕੋਈ ਹੱਲ ਹੋਊਗਾ ਕਿ ਨਹੀਂ?
ਡੱਕਾ ਹੱਲ ਦੀ ਤਾਂ ਕੀ ਲੋੜ ਹੈ, ਡੱਕਾਂ ਵਾਲਾ ਪਾਣੀ ਰੱਖੋ ਜਿਹੜਾ ਇਹਨਾਂ ਪੈਰ ਸਾਫ਼ ਰਹਿਣਗੇ।
ਲੁੱਟ ਬਹੁਤ ਮਹਿੰਗੀ ਆਈ ਹੈ ਇਹ।
ਨਹੀਂ, ਕਮੇਟੀ ਕੁਛ ਕਰੂ ਕਿ ਨਹੀਂ ਇਹਦਾ?
ਮੈਂ ਵੀ ਤਾਂ ਤੁਹਾਨੂੰ ਪਤਾ ਵੀ ਸ਼ੂਗਰ ਤੁਹਾਡੇ ਪਿੰਡ ਦੀ ਆ।
ਹਾਂ,
ਨਹੀਂ, ਤੁਹਾਨੂੰ ਔਖਾ ਹੈ ਰਾਹ ਦਾ ਕਿ ਨਹੀਂ?
ਸਭ
ਪਰ ਦੇਖਦੇ ਆ ਭਾਈ ਨੇ ਰਾਹ ਚੱਲ ਤੇਰੇ ਸਾਹਮਣੇ।
ਸਾਰੇ ਪਿੰਡਾਂ ਦੀਆਂ ਬੁੜੀਆਂ ਹੁਣ
ਅੱਧਾ ਗੁਰਦੁਆਰੇ ਤੋਂ ਹਾਲਾਤ ਖਰਾਬ ਹੈ ਜੀ ਸਾਰਾ।
ਸਵੇਰ ਤੋਂ ਇੱਕ ਹੋਰ ਦੇਖਿਓ, ਹੁਣ ਕੱਟ ਬੈਠ ਇੱਥੇ ਤੀਆਂ ਉਧਰ ਲਾਤੀਆਂ ਹੁਣ ਸਵੇਰ ਤੋਂ ਸ਼ੁਰੂ ਨਵੀਆਂ ਕੇ ਗੁਰਦੁਆਰਾ ਸਾਹਿਬ ਦੇ ਤੁਸੀਂ ਲੰਘਣੀਆਂ ਬੁੜੀਆਂ ਕੁੜੀਆਂ।
ਹਾਂ।
ਬਾਈ ਜੀ, ਬਹੁਤ ਔਖਾ ਹੋਇਆ ਪਿਆ ਇੱਥੇ ਲੰਘਣਾ ਹੈ, ਬਹੁਤ ਔਖਾ ਹੋਇਆ ਪਿਆ।
ਉਹ ਕਹੋ ਬਾਈ।
ਪਾਣੀ ਬਹੁਤ ਆ ਬਾਈ, ਸੁਭਾਅ ਓਏ।
ਠੀਕ ਹੈ, ਠੀਕ ਹੈ।
ਕੋਈ ਇਹਦੇ ਬਾਰੇ ਕੋਈ ਹੱਲ ਆ ਕੋਈ ਪਾਣੀ ਦਾ?
ਪਾਣੀ ਦਾ ਹੱਲ ਤਾਂ ਬੁਰੇ ਹਾਲਾਤ ਨੇ।
ਹਾਂਜੀ।
ਦੋ ਤਿੰਨ ਵਾਰੀ ਮੈਂ ਵੀ ਪ੍ਰਧਾਨ ਨੂੰ ਕਹਿ ਤਾ, ਮੈਂ ਕਿਹਾ ਸਾਡੇ ਭਾਈ ਵਾਰਡ 'ਚ ਚਲੋ ਗੋਲਾ ਐਮ ਸੀ ਤਾਂ ਹੁਣ ਹੈ ਨਹੀਂ, ਮੈਨੂੰ ਲਾਂਭੇ ਦਿੰਦੇ ਨੇ ਲੋਕ। ਚਲੋ ਹੁਣ ਭਾਈ ਮੂਹਰੇ ਤੁਰ ਕੇ ਸਾਰਾ ਕੁਝ ਕਰਾਇਆ ਸੀਗਾ। ਉਹ ਕਹਿੰਦੇ ਨੇ ਪਤਾ ਨਹੀਂ ਕਿਹੜੀ ਮਸ਼ੀਨ ਆਊਗੀ, ਉਹ ਮਸ਼ੀਨ ਆਪਣੇ ਇੱਕੋ ਹੀ ਆ ਗਈ ਸਾਰੇ ਮੈਨੂੰ ਲੱਗਦਾ ਪੰਜਾਬ 'ਚ ਇੱਕ ਦੋ ਕਿਸੇ ਠੇਕੇਦਾਰਾਂ ਕੋਲੇ, ਉਹ ਪਤਾ ਨਹੀਂ ਹਜੇ ਕਦੋਂ ਆਊਗੀ, ਲੰਮੇ ਹੀ ਕੰਮ ਹੈਗਾ।
ਠੀਕ ਹੈ ਜੀ। ਹਾਂਜੀ। ਠੀਕ ਹੈ।
ਮੈਨੂੰ ਸਾਲੀ ਬੇਸ਼ਰਮੀ ਆਉਂਦੀ ਜਦੋਂ ਇੱਥੋਂ ਦੀ ਲੰਘਦਾ, ਅਗਲਾ ਕਹਿੰਦਾ ਯਾਰ ਉਦੋਂ ਤਾਂ ਮੂਹਰੇ ਤੁਰ ਪਏ ਸੀ ਵੋਟਾਂ ਨੂੰ।
ਹੂੰ।
ਚਲੋ ਕਹਿੰਦੇ ਤਾਂ ਤੁਸੀਂ ਮੈਨੂੰ ਨਹੀਂ ਜ਼ਿਆਦੇ, ਫਿਰ ਵੀ ਮਨ 'ਚ ਤਾਂ ਅਗਲਾ ਕਹਿੰਦੇ, ਇੱਕ ਦੋ ਬੰਦਿਆਂ ਨੇ ਮੈਨੂੰ ਕਹਿ ਵੀ ਦਿੱਤਾ, ਚਲੋ ਐਮ ਸੀ ਦੇ ਡੈਥ ਹੋਣ ਕਾਰਨ ਅਗਲਾ ਫਿਰ ਵੀ ਜੱਕ ਜਾਂਦਾ ਕਹਿਣ ਲੱਗਿਆ, ਪਰ ਜਿਹੜੇ ਹਾਲਾਤਾਂ ਤੁਸੀਂ ਕੱਟ ਰਹੇ ਹੋ ਤੁਹਾਨੂੰ ਭਾਈ ਬਹੁਤ ਬੁਰੇ ਹਾਲਾਤ ਨੇਗੇ।
ਹਾਂਜੀ ਹਾਂਜੀ। ਜੀ। ਹੋਰ
ਸਰਕਾਰ ਦਾ ਇਹ ਮਾੜਾ ਹੋਇਆਗਾ, ਦੇਖ ਕੇ ਮਾੜਾ ਮੋਟਾ ਇਹਦਾ ਕੰਮ ਕਰਨਾ ਚਾਹੀਦਾ।
ਕਿੰਨਾ ਟਾਈਮ ਹੋ ਗਿਆ ਜੀ ਇਹਨੂੰ ਤੁਹਾਨੂੰ ਇੱਥੇ ਦੇਖਦਿਆਂ ਨੂੰ ਇਹਨਾਂ ਨੂੰ?
ਮੈਨੂੰ ਲੱਗਦਾ ਦੋ ਤਿੰਨ ਮਹੀਨੇ ਹੋ ਗਏ ਇਹਨੂੰ ਇੱਥੇ ਆਹੀ ਬੁਰਾ ਹਾਲਾਤ ਨੂੰ।
ਠੀਕ ਹੈ ਜੀ।
ਹੁਣ ਆਹ ਮਹੀਨਾ ਦਾ ਜਮਾ ਪੂਰਾ ਪਾਣੀ ਖੜੇ ਨੂੰ ਹੋ ਗਿਆ, ਵੀ ਪਹਿਲਾਂ ਥੋੜ੍ਹਾ ਜਿਹਾ ਘੱਟ ਹੁੰਦਾ ਸੀਗਾ, ਹੁਣ ਤਾਂ ਮਹੀਨਾ ਡੇਢ ਮਹੀਨਾ ਤਾਂ ਜਮਾ ਪੂਰਾ ਬੁਰਾ ਹਾਲ ਹੈਗਾ।
ਠੀਕ ਹੈ। ਚਲੋ ਅਸੀਂ ਤਾਂ ਇਹੀ ਕਮੇਟੀ ਨੂੰ ਕਹਿੰਦੇ ਵੀ ਕੋਈ ਇਹਦਾ ਸ- ਹੱਲ ਕੀਤਾ ਜਾਵੇ ਜੀ ਜਲਦੀ ਤੋਂ ਜਲਦੀ।
ਹਾਂ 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 ਹਾਂ।
ਠੀਕ ਹੈ ਜੀ, ਧੰਨਵਾਦ।